Preview. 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 Preview.
ਲੰਗਰ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਮੁੱਖ ਰੱਖਦੇ ਨਗਰ ਨਿਵਾਸੀਆਂ ਵੱਲੋਂ ਇਹ ਰਤਵਾੜਾ ਸਾਹਿਬ ਰੋਡ ਤੇ ਪਾਣੀ ਦੀ ਛਬੀਲ ਦਾ ਲੰਗਰ ਲਗਾਇਆ ਗਿਆ ਹੈ। ਸੰਗਤਾਂ ਪਾਣੀ ਦੀ ਛਬੀਲ ਦਾ ਲੰਗਰ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਛਕ ਰਹੇ ਹਨ ਅਤੇ ਸੇਵਾਦਾਰ ਛਕਾ ਰਹੇ ਹਨ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਨਗਰ ਨਿਵਾਸੀਆਂ ਨੂੰ, ਸੇਵਾਦਾਰਾਂ ਨੂੰ, ਤੇ ਪ੍ਰਮਾਤਮਾ ਇਸੇ ਤਰ੍ਹਾਂ ਲੰਗਰ ਸਜਾਉਂਦੇ ਰਹਿਣ, ਕਿਰਪਾ ਕਰਦੇ ਰਹਿਣ।
ਇਹ ਲੰਗਰ ਲੱਗਿਆ ਵਾ ਕਿੱਥੇ ਹੈ ਤੇ ਕਿਹਨਾਂ ਦੇ ਸਹਿਯੋਗ ਦਾ?
ਇਹ ਨਗਰ ਨਿਵਾਸ ਇਹ ਲੰਗਰ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਰਤਵਾੜਾ ਸਾਹਿਬ ਰੋਡ ਤੇ ਲਗਾਇਆ ਜਾਂਦਾ ਹੈ। ਨਗਰ ਨਿਵਾਸੀ ਸਹਿਯੋਗ ਦੇ ਨਾਲ, ਨੌਜਵਾਨ ਵੀਰਾਂ ਸਹਿਯੋਗ ਦੇ ਨਾਲ, ਕਲੋਨੀ ਨਾਲ ਲੱਗਦੀ ਹੈ ਜੋ ਉਹ ਉਹਨਾਂ ਦੇ ਨਿਵਾਸੀਆਂ ਵੱਲੋਂ ਵੀ ਉਪਰਾਲਾ ਕੀਤਾ ਗਿਆ ਹੈ। ਇਹ ਹਰ ਸਾਲ ਲੰਗਰ ਗੁਰਦੁਆਰਾ ਰਤਵਾੜਾ ਸਾਹਿਬ ਤੇ ਲਗਾਇਆ ਜਾਂਦਾ ਹੈ ਤੇ ਸੰਗਤਾਂ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਅ, ਛਬੀਲ ਦਾ ਲੰਗਰ ਛਕ ਰਹੀਆਂ ਹਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਸੇਵਾਦਾਰ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਨੂੰ ਲੰਗਰ ਛਕਾ ਰਹੀਆਂ ਹਨ। ਸੇਵਾਦਾਰਾਂ ਦਾ ਤੇ ਨਗਰ ਨਿਵਾਸੀਆਂ ਦਾ, ਦਾਨੀ ਪੁਰਸ਼ਾਂ ਦਾ ਮੈਂ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦਾ ਹਾਂ। ਤੇ ਸਾਡੇ ਬਾਬਾ ਜੀ ਖੜੇ ਹਨ, ਇਹਨਾਂ ਦਾ ਵੀ ਬਹੁਤ ਸਹਿਯੋਗ ਹੈ। ਇਹ ਹਰ ਸਾਲ ਲੰਗਰ ਲਾਉਂਦੇ ਹਨ ਅਤੇ ਹਰ ਪਿੰਡ ਵਿੱਚ, ਹਰ ਇਲ- ਇਲਾਕੇ ਦੇ ਵਿੱਚ, ਹਰ ਪਿੰਡ ਵਿੱਚ ਕਦੋਂ ਕੋਈ ਪੂਰਨਮਾਸੀ ਤਿਉਹਾਰ ਹੁੰਦਾ ਹੈ, ਹਰ ਪਿੰਡ ਦੇ ਵਿੱਚ ਲੰਗਰ ਲਾਉਂਦੇ ਹਨ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਨਗਰ ਨਿਵਾਸੀਆਂ ਦਾ ਧੰਨਵਾਦ, ਸੇਵਾਦਾਰਾਂ ਬਹੁਤ ਧੰਨਵਾਦ। ਪੱਤਰ ਸੈਣੀ ਮਾਜਰਾ ਨਗਰ ਦੇ ਵਿੱਚ ਬੱਸ ਸਟੈਂਡ ਤੇ ਐਸੀ ਤਰ੍ਹਾਂ ਅ, ਪਾਣੀ ਅ, ਠੰਡੇ ਜਲ ਦੀ ਛਬੀਲ ਲੰਗਰ ਲਗਾਇਆ
ਕੋਈ ਨਹੀਂ।
नहीं, कड़ी चावल के लगाएंगे।
ਜਾਵੇਗਾ। ਕੜੀ ਚੌਲ ਦਾ ਲੰਗਰ ਲਗਾਇਆ ਜਾਵੇਗਾ। ਉੱਥੇ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ ਅਤੇ ਗੁਰੂ ਘਰ ਦਾ ਲੰਗਰ ਛਕ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਨ।
ਦਰਸ਼ਨ ਦਿਓ।
ਸਾਰੀਆਂ ਸੰਗਤਾਂ ਦਾ, ਪੱਤਰਕਾਰਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।